ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਖੰਨਾ ਵਿਖੇ ਪਹੁੰਚੇ ਹੋ। ਮੈਂ ਖੰਨਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਪਿਛਲੇ ਲੰਬੇ ਸਮੇਂ ਤੋਂ, ਸਮਝ ਲਓ ਕਈ ਦਹਾਕਿਆਂ ਤੋਂ, ਜਿਹੜੀ ਮਸ਼ੀਨਰੀ ਦੀ ਘਾਟ ਸਾਡੇ ਖੰਨੇ ਦੇ ਵਿੱਚ ਸੀ, ਉਹ ਘਾਟ ਇੱਕ ਇੱਕ ਕਰਕੇ ਪੂਰੀ ਹੁੰਦੀ ਜਾ ਰਹੀ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਤੋਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਅੱਜ ਖੰਨੇ ਵਿਖੇ ਦੋ ਫਾਇਰ ਟੈਂਡਰ, ਜਿਨ੍ਹਾਂ ਨੂੰ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਹਿੰਦੇ ਆ, ਦੋ ਨਵੀਆਂ ਗੱਡੀਆਂ ਆਈਆਂ ਨੇ। ਇੱਕ ਦੀ ਕੀਮਤ ਪੱਚੀ ਲੱਖ ਰੁਪਈਆ, ਇੱਕ ਦੀ ਕੀਮਤ ਚਾਲੀ ਲੱਖ ਰੁਪਈਆ। ਔਰ ਜਿਹੜੀ ਪੱਚੀ ਲੱਖ ਵਾਲੀ ਗੱਡੀ ਹੈ, ਇਹਦੇ ਵਿੱਚ ਫੋਮ ਹੈ ਜਿਹੜੀ ਆਪਾਂ ਜੇ ਕਿਤੇ ਅੱਗ ਲੱਗ ਜਵੇ, ਫੋਮ ਸਪਰੇਅ ਕਰਕੇ ਅੱਗ ਨੂੰ ਇੱਕਦਮ ਬੁਝਾ ਸਕੀਏ, ਉਹਦੀ ਵੀ ਫੈਸਿਲਿਟੀ ਹੈ। ਇਹਦੇ 'ਚ ਪਾਣੀ ਦੇ ਸਪਰੇਅ ਕਰਨ ਵਾਲੀ ਵੀ ਫੈਸਿਲਿਟੀ ਹੈ। ਇਹ ਗੱਡੀ ਹੈ ਜਿਹੜੀ ਛੋਟੀ ਹੋਣ ਕਰਕੇ ਗਲੀਆਂ ਦੇ ਵਿੱਚ ਵੀ, ਸੰਘਣੀਆਂ ਗਲੀਆਂ ਦੇ ਵਿੱਚ ਵੀ ਹੁਣ ਇਹ ਗੱਡੀ ਹੈ ਜਿਹੜੀ ਜਾ ਸਕਦੀ ਹੈ। ਇਹਦੀ ਬਹੁਤ ਵੱਡੀ ਘਾਟ ਸੀਗੀ। ਤੇ ਦੂਸਰੀ ਜਿਹੜੀ ਵੱਡੀ ਗੱਡੀ ਹੈ ਚਾਲੀ ਲੱਖ ਵਾਲੀ, ਉਸ ਗੱਡੀ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਨੇ, ਜਿਵੇਂ ਕਿ ਇੱਕ ਹਜ਼ਾਰ ਲੀਟਰ ਦਾ ਤਾਂ ਉਹਦੇ 'ਚ ਪਾਣੀ ਵਾਲਾ ਟੈਂਕ ਹੈ ਜਿਹਦੇ ਨਾਲ ਅੱਗ ਬੁਝਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਉਹਦੇ 'ਚ ਫੋਮ ਡਿਸਪੈਂਸਰ ਵੀ ਹੈ। ਜੇ ਕਿਤੇ ਅੱਗ ਲੱਗ ਜਾਵੇ, ਅੰਦਰ ਧੂੰਆਂ ਹੀ ਧੂੰਆਂ ਹੋ ਜਾਂਦਾ, ਉਸ ਧੂੰਏ ਨੂੰ ਕੱਢ ਕੇ ਬਾਹਰ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਗਿਆ। ਉਹਦੇ ਵਿੱਚ ਜਨਰੇਟਰ ਦਾ ਵੀ ਇੰਤਜ਼ਾਮ ਹੈ। ਜੇ ਜਿਵੇਂ ਅੱਗ ਲੱਗਦੀ ਹੈ ਤਾਂ ਲਾਈਟ ਚਲੇ ਜਾਂਦੀ ਹੈ, ਤਾਂ ਲਾਈਟਾਂ ਜਲਾਉਣ ਲਈ, ਪੋਰਟੇਬਲ ਲਾਈਟਾਂ ਜਲਾਉਣ ਲਈ ਹੋਂਡਾ ਦਾ, ਸ਼੍ਰੀ ਰਾਮ ਹੋਂਡਾ ਦਾ ਉਹਦੇ 'ਚ ਜਨਰੇਟਰ ਵੀ ਹੈ। ਇਸ ਤੋਂ ਇਲਾਵਾ ਉਹਦੇ ਅੰਦਰ ਪੰਪ ਹੈ ਜਿਹੜੇ ਉਹ ਇੰਨੇ ਜ਼ਿਆਦਾ ਹਾਈ ਪ੍ਰੈਸ਼ਰ ਪੰਪ ਨੇ ਕਿ ਥੱਲੋਂ ਖੜ੍ਹ ਕੇ ਹਾਈ ਰਾਈਜ਼ ਬਿਲਡਿੰਗਾਂ ਜਿਹੜੀਆਂ ਉਹਨਾਂ ਤੱਕ ਵੀ ਇਹ ਪਾਣੀ ਹੈ ਜਾਣੀ ਕਿ ਪਹੁੰਚਾ ਸਕਦੀ ਹੈ। ਸੋ ਇਹ ਦੋ ਗੱਡੀਆਂ ਅੱਜ ਸਾਡੇ ਖੰਨੇ ਸ਼ਹਿਰ ਵਿਖੇ ਆਈਆਂ, ਸਾਡੇ ਹਲਕੇ ਵਿਖੇ ਆਈਆਂ। ਇਹਦੇ ਨਾਲ ਸਾਨੂੰ ਰੈਸਕਿਊ ਕਰਨ ਦੇ ਲਈ ਬਹੁਤ ਵੱਡਾ ਜਾਣੀ ਕਿ ਸਾਨੂੰ ਇਹ ਬੈਨੀਫਿਟ ਹੋਊਗਾ। ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਨੂੰ ਕਦੇ ਜ਼ਿੰਦਗੀ 'ਚ ਇਹੋ ਜਿਹੀ ਦਿੱਕਤ ਨਾ ਆਵੇ। ਦੀਵਾਲੀ ਦੇ ਦਿਨ ਨੇ, ਬੰਬ ਪਟਾਕੇ ਚਲਾਉਣੇ ਨੇ, ਅਸੀਂ ਤਿਉਹਾਰ ਵੀ ਮਨਾਉਣੇ ਨੇ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹ ਗੱਡੀਆਂ ਨੇ ਜਿਹੜੀਆਂ ਲੈ ਕੇ ਆਈਏ। ਸੋ ਮੈਂ ਇੱਕ ਵਾਰ ਤੋਂ ਫੇਰ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦੋ ਅਤਿ ਆਧੁਨਿਕ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਜਿਹੜੀਆਂ ਸਾਡੇ ਪਿੱਛੇ ਖੜੀਆਂ ਨੇ, ਇਹ ਅੱਜ ਖੰਨੇ ਨੂੰ ਸਮਰਪਿਤ ਕਰਕੇ, ਖੰਨੇ ਨੂੰ ਦੇ ਕੇ ਜਿਹੜਾ ਉਹਨਾਂ ਨੇ ਵੱਡਾ ਕਾਰਜ ਕੀਤਾ, ਮੈਂ ਇਸ ਗੱਲ ਲਈ ਉਹਨਾਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਮੰਤਰੀ ਸਾਹਿਬ, ਜਿਹੜਾ ਫਾਇਰ ਸੇਫਟੀ ਦਾ ਸਟਾਫ ਹੈ, ਉਹਦੇ ਬਾਰੇ ਵੀ ਕੋਈ ਗੱਲਬਾਤ ਹੋਈ ਹੈ ਕਿ ਪੂਰਾ ਕਰਨ ਦੀ ਜਾਂ ਕਿੱਦਾਂ ਪੱਕੇ ਰੂਪ 'ਚ ਕਰਨ ਦੀ?
ਪਿੱਛੇ ਜਿਹੇ ਨੂੰ ਤੁਸੀਂ ਤੁਹਾਨੂੰ ਤੁਸੀਂ ਯਾਦ ਹੋਊ ਤੁਹਾਨੂੰ, ਅਸੀਂ ਬਹੁਤ ਸਾਰੀਆਂ ਗੱਡੀਆਂ ਤੇ ਫਾਇਰ ਸਟਾਫ ਹੈ ਜਿਹੜਾ ਉਹਦੀ ਐਡੀਸ਼ਨ ਕੀਤੀ ਸੀਗੀ। ਤੇ ਹੁਣ ਅਸੀਂ ਜਾਣੀ ਕਿ ਜਿਹੜੀ ਉਰੇ ਘਾਟ ਸੀ ਖੰਨੇ ਦੀ, ਕਿਉਂਕਿ ਕਿਸੇ ਨੇ ਧਿਆਨ ਹੀ ਨਹੀਂ ਸੀ ਦਿੱਤਾ, ਕਿਸੇ ਦਾ ਖੰਨੇ ਕੰਨੀ ਕੋਈ ਧਿਆਨ ਥੋੜ੍ਹਾ ਸੀਗਾ ਜੀ। ਉਰੇ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਕਿਵੇਂ ਆਏ, ਉਹਨਾਂ ਨੇ ਕੀ ਉਹਨਾਂ ਦੇ ਮਨਸੂਬੇ ਸੀਗੇ, ਸਿਆਸੀ ਮਨਸੂਬੇ ਕੀ ਸੀ, ਸਮਝ ਨਹੀਂ ਸੀ ਆਉਂਦਾ।
ਇਹ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਨਾ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਅੰਦਰ ਅੰਦਰ ਅਸੀਂ ਖੰਨੇ ਦੇ ਅੰਦਰ ਇੰਨੀ ਮਸ਼ੀਨਰੀ ਐਡ ਕਰ ਰਹੇ ਹਾਂ, ਸਾਫ਼ ਸੁਥਰਾ ਬਣਾ ਰਹੇ ਹਾਂ ਖੰਨੇ ਨੂੰ। ਜਿਹੜੀ ਜਿਹੜੀ ਕਿਸੇ ਕਿਸੇ ਚੀਜ਼ ਦੀ ਕੋਈ ਘਾਟ ਹੈ, ਉਹ ਪੂਰੀ ਕਰਨ ਲੱਗੇ ਹੋਏ ਹਾਂ। ਜੇ ਪਰਮਾਤਮਾ ਦੀ ਰਹਿਮਤ ਰਹੀ, ਵਾਹਿਗੁਰੂ ਦੀ ਰਹਿਮਤ ਰਹੀ, ਪ੍ਰਭੂ ਸ਼੍ਰੀ ਰਾਮ ਦੀ ਰਹਿਮਤ ਰਹੀ, ਅਸੀਂ ਇਹ ਇਹ ਤਾਂ ਹਲੇ ਸ਼ੁਰੂਆਤ ਹੈ, ਇੰਨਾ ਸੋਹਣਾ ਬਣਾ ਦਿਆਂਗੇ ਖੰਨੇ ਨੂੰ, ਇੰਨਾ ਵਧੀਆ ਬਣਾ ਦਿਆਂਗੇ ਖੰਨੇ ਨੂੰ, ਖੰਨੇ 'ਚ ਕਿਸੇ ਕਿਸਮ ਦੀ ਨਾ ਕੋਈ ਮਸ਼ੀਨਰੀ ਦੀ, ਨਾ ਕੋਈ ਸਾਡੇ ਕੋਲ ਸਟਾਫ ਦੀ ਕੋਈ ਕਮੀ ਨਹੀਂ ਛੱਡਾਂਗੇ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।